ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ gs ghuriana। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਨੂੰ ਆਪਣੀ ਹਵੇਲੀ ਵਿੱਚ ਰੱਖ ਕੇ ਹਵੇਲੀ ਨੂੰ ਅੱਗ ਲਾ ਕੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰਨ ਵਾਲੇ bhai lakhi shah banjara ਬਾਰੇ। ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ। bhai lakhi shah banjara ਦਾ ਜਨਮ ਚਾਰ ਜੁਲਾਈ ਪੰਦਰਾਂ ਸੌ ਅੱਸੀ ਨੂੰ ਪਿਤਾ ਗੋਦੂ ਦੇ ਘਰ ਦਿੱਲੀ ਵਿੱਚ ਹੋਇਆ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ, ਉੱਥੇ ਇਹਨਾਂ ਦਾ ਘਰ ਸੀ। ਆਪਾਂ ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। ਮਾਤਾ ਪਿਤਾ ਨੇ ਨਾਮ ਲੱਖੀ ਰਾਏ ਰੱਖਿਆ। ਲੱਖੀ ਰਾਏ ਦੇ ਪਿਤਾ ਤੇ ਦਾਦੇ ਦੀ ਟਰਾਂਸਪੋਰਟ ਸੀ ਤੇ ਇਹ ਮੁਗਲ ਰਾਜ ਵਿੱਚ ਸਰਕਾਰੀ ਠੇਕੇ ਚੱਕਦੇ ਸੀ। ਟਰਾਂਸਪੋਰਟ ਦਾ ਸਾਧਨ ਉਸ ਵੇਲੇ ਸਿਰਫ ਗੱਡੇ ਹੀ ਸੀ। ਲੱਖੀ ਰਾਏ ਦਾ ਜਨਮ ਗੁਹਾਰ ਗੋਤ ਮਤਲਬ ਵਰਤੀਆ ਵਿੱਚ ਹੋਇਆ। ਵਰਤੀਆ ਬਾਜੀਗਰ ਬਰਾਦਰੀ ਵਿੱਚ ਆਉਂਦਾ। ਇੱਕ ਫਰਾਂਸੀਸੀ ਲੇਖਕ ਨੇ ਆਪਣੀ ਕਿਤਾਬ ਵਿੱਚ ਲਿਖਿਆ ਕਿ ਇਹਨਾਂ ਕੋਲ ਵੀਹ ਤੋਂ ਚਾਲੀ ਹਜ਼ਾਰ ਗੱਡਿਆਂ ਦਾ ਕਾਫਲਾ ਸੀ। ਸ਼੍ਰੀਲੰਕਾ ਤੋਂ ਲੈ ਕੇ ਪੂਰੇ ਏਸ਼ੀਆ ਤੱਕ ਇਹਨਾਂ ਦਾ ਵਪਾਰ ਚੱਲਦਾ ਸੀ ਤੇ ਇਹ ਚੂਨੇ ਦਾ ਵਪਾਰ ਕਰਦੇ ਸੀ। ਮੁਗਲ ਹਕੂਮਤ ਵਾਸਤੇ ਹਥਿਆਰ ਤੇ ਰਸਦ ਪਾਣੀ ਪਹੁੰਚਾਉਣ ਦਾ ਕੰਮ ਵੀ ਇਹਨਾਂ ਦਾ ਹੀ ਸੀ। ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀਆਂ ਵੇਲੇ ਰਾਮਪੁਰ ਰੁਕੇ ਤਾਂ ਭਾਈ ਲੱਖੀ ਰਾਏ ਦੇ ਦਾਦਾ ਜੀ ਦਾ ਵੀਹ ਹਜ਼ਾਰ ਗੱਡਿਆਂ ਦਾ ਕਾਫਲਾ ਵੀ ਉੱਥੋਂ ਲੰਘ ਰਿਹਾ ਸੀ। ਕਾਫਲੇ ਨੂੰ ਉਸ ਵੇਲੇ ਟਾਂਡਾ ਵੀ ਆਖਦੇ ਸੀ। ਇਹਨਾਂ ਦੇ ਦਾਦਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਤੇ ਗੁਰੂ ਸਾਹਿਬ ਨਾਲ ਜੁੜ ਗਏ। ਭਾਈ ਲੱਖੀ ਰਾਏ ਦਾ ਪਰਿਵਾਰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰੂ ਘਰ ਦਾ ਸ਼ਰਧਾਲੂ ਰਿਹਾ ਤੇ ਉਹਨਾਂ ਤੋਂ ਬਾਅਦ ਵੀ ਇਹਨਾਂ ਦੇ ਪੁੱਤ ਪੋਤਿਆਂ ਨੇ ਵੀ ਸਿੱਖ ਕੌਮ ਲਈ ਸ਼ਹੀਦੀਆਂ ਦਿੱਤੀਆਂ। ਭਾਈ ਲੱਖੀ ਰਾਏ ਜਦੋਂ ਜਵਾਨ ਹੋਏ ਤਾਂ ਇਹਨਾਂ ਦਾ ਵਿਆਹ ਬੀਬੀ ਕੰਤੋ ਨਾਲ ਹੋਇਆ। ਇਹਨਾਂ ਦੇ ਘਰ ਅੱਠ ਮੁੰਡੇ ਤੇ ਇੱਕ ਕੁੜੀ ਹੋਈ, ਬੀਬੀ ਸੀਤੋ ਬਾਈ। ਤੁਹਾਨੂੰ ਦੱਸ ਦਈਏ ਕਿ ਬੀਬੀ ਸੀਤੋ ਬਾਈ ਭਾਈ ਮਨੀ ਸਿੰਘ ਨਾਲ ਵਿਆਹੀ ਹੋਈ ਸੀ। ਵਪਾਰ ਦਾ ਕੰਮ ਜਦੋਂ ਭਾਈ ਲੱਖੀ ਰਾਏ ਦੇ ਹੱਥ ਵਿੱਚ ਆਇਆ ਤਾਂ ਇਹਨਾਂ ਨੇ ਆਪਣੇ ਪਿਤਾ ਤੇ ਦਾਦੇ ਦੀ ਤਰ੍ਹਾਂ ਕੰਮ ਹੋਰ ਵਧਾ ਲਿਆ। ਡਾਕਟਰ ਦਲਗੀਰ ਦੇ ਅਨੁਸਾਰ ਇਹਨਾਂ ਕੋਲ ਤਿੰਨ ਲੱਖ ਤੋਂ ਵੱਧ ਨੌਕਰ ਸੀ। ਇੱਕ ਗੱਡੇ ਨਾਲ ਚਾਰ ਬੰਦੇ ਹੁੰਦੇ ਸੀ। ਭਾਈ ਲੱਖੀ ਰਾਏ ਜੀ ਦੀ ਆਪਣੀ ਨਿੱਜੀ ਫੌਜ ਵੀ ਸੀ, ਕਿਉਂਕਿ ਉਸ ਵੇਲੇ ਸੁੰਨੇ ਰਾਹਾਂ ਚੋਂ ਲੰਘਣਾ ਪੈਂਦਾ ਸੀ। ਉਸ ਵੇਲੇ ਇਹ ਬਹੁਤ ਅਮੀਰ ਪਰਿਵਾਰ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਕੀਰਤਪੁਰ ਸਾਹਿਬ ਵਿਖੇ ਗੁਰਮਤਾ ਕੀਤਾ ਤਾਂ ਉਸ ਗੁਰਮਤੇ ਵਿੱਚ ਭਾਈ ਮੱਖਣ ਸ਼ਾਹ ਲਵਾਣਾ ਦਾ ਪਰਿਵਾਰ, ਭਾਈ ਮਨੀ ਸਿੰਘ ਦਾ ਪਰਿਵਾਰ ਤੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਵੀ ਸ਼ਾਮਲ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ, ਜੋ ਉੱਥੋਂ ਦਾ ਜੇਲਰ ਸੀ ਉਹ ਭਾਈ ਲੱਖੀ ਰਾਏ ਦਾ ਚਚੇਰਾ ਭਰਾ ਹਰੀਦਾਸ ਸੀ। ਰਿਹਾ ਹੋ ਕੇ ਗੁਰੂ ਸਾਹਿਬ ਉਹਨਾਂ ਦੇ ਘਰ ਵੀ ਰੁਕੇ। ਦੱਸਿਆ ਜਾਂਦਾ ਕਿ ਦਿੱਲੀ ਵਿਚਲੇ ਲਾਲ ਕਿਲ੍ਹੇ ਤੇ ਜੋ ਪੱਥਰ ਲੱਗਿਆ ਹੋਇਆ ਉਹ ਵੀ ਭਾਈ ਲੱਖੀ ਰਾਏ ਨੇ ਹੀ ਸਪਲਾਈ ਕੀਤਾ ਸੀ। ਲਾਲ ਕਿਲ੍ਹੇ ਤੇ ਪਾਰਲੀਮੈਂਟ ਦੇ ਆਸੇ-ਪਾਸੇ ਜਿੰਨੀ ਵੀ ਜ਼ਮੀਨ ਆ ਉਹ ਭਾਈ ਲੱਖੀ ਰਾਏ ਨੇ ਖਰੀਦੀ ਸੀ। ਗੁਰੂ ਨਾਨਕ ਦੇਵ ਜੀ ਦੇ ਨਾਲ ਇਹਨਾਂ ਦੇ ਦਾਦਾ ਜੀ ਜੁੜੇ ਸੀ। ਭਾਈ ਲੱਖੀ ਰਾਏ ਦੇ ਵੇਲੇ ਨੌਵੇਂ ਗੁਰੂ ਤੇਗ ਬਹਾਦਰ ਜੀ ਮਾਲਵੇ ਦਾ ਦੌਰਾ ਕਰਨ ਆਏ। ਉਧਰ ਪਿੰਡ ਸਰਾਏ vanjara ਕੋਲ ਭਾਈ ਲੱਖੀ ਰਾਏ ਦਾ ਕਾਫਲਾ ਠਹਿਰਿਆ ਹੋਇਆ ਸੀ ਤੇ ਉਸ ਜਗ੍ਹਾ ਤੇ ਇਹਨਾਂ ਦਾ ਇੱਕ ਬਲਦ ਗਵਾਚ ਜਾਂਦਾ। ਉਹ ਬਲਦ ਭਾਈ ਲੱਖੀ ਰਾਏ ਦਾ ਸਭ ਤੋਂ ਵਧੀਆ ਬਲਦ ਸੀ ਤੇ ਭਾਈ ਲੱਖੀ ਰਾਏ ਨੂੰ ਉਸ ਬਲਦ ਨਾਲ ਬਹੁਤ ਲਗਾਅ ਸੀ। ਜਦੋਂ ਬਲਦ ਨਾ ਮਿਲਿਆ ਤਾਂ ਭਾਈ ਲੱਖੀ ਰਾਏ ਨੇ ਨੌਵੇਂ ਪਾਤਸ਼ਾਹ ਨੂੰ ਧਿਆ ਕੇ ਅਰਦਾਸ ਕੀਤੀ।
ਕਿ ਜੇ ਮੇਰਾ ਬਲਦ ਮਿਲ ਜਾਵੇ ਤਾਂ ਜੋ ਮੈਥੋਂ ਸਰਦਾ ਹੋਇਆ ਗੁਰੂ ਸਾਹਿਬ ਨੂੰ ਚੜਾਊਂਗਾ। ਦੱਸਿਆ ਜਾਂਦਾ ਕਿ ਇਹਨਾਂ ਦਾ ਬਲਦ ਲੱਭ ਗਿਆ ਤੇ ਭਾਈ ਲੱਖੀ ਰਾਏ ਨੇ ਨੌ ਮਨਸੂਰੀ ਟਕੇ, ਜੋ ਉਸ ਵੇਲੇ ਦੀ ਕਰੰਸੀ ਸੀ, ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸ਼ੁਕਰਾਨਾ ਕੀਤਾ ਕਿ ਗੁਰੂ ਸਾਹਿਬ ਮੇਰੇ ਕੋਲ ਅੱਜ ਇੰਨੇ ਹੀ ਟਕੇ ਆ, ਮਨਜ਼ੂਰ ਕਰਿਓ, ਕਦੇ ਫੇਰ ਸੇਵਾ ਦਾ ਮੌਕਾ ਦਿਓ। ਤਾਂ ਗੁਰੂ ਤੇਗ ਬਹਾਦਰ ਸਾਹਿਬ ਬਹੁਤ ਖੁਸ਼ ਹੋਏ ਤੇ ਹੱਸ ਕੇ ਕਹਿਣ ਲੱਗੇ ਕਿ ਇਹ ਨੌ ਮਨਸੂਰੀ ਟਕੇ ਨਹੀਂ, ਇਹ ਤਾਂ ਨੌ ਲੱਖ ਦੇ ਬਰਾਬਰ ਆ। ਉਸ ਤੋਂ ਬਾਅਦ ਉਸ ਪਿੰਡ ਦਾ ਨਾਂ ਨੌ ਲੱਖਾ ਪੈ ਗਿਆ। ਗੁਰੂ ਸਾਹਿਬ ਨੇ ਉਸ ਵੇਲੇ ਭਾਈ ਲੱਖੀ ਰਾਏ ਨੂੰ ਲੱਖੀ ਸ਼ਾਹ ਆਖਿਆ ਤੇ ਲੱਖੀ ਰਾਏ ਤੋਂ ਲੱਖੀ ਸ਼ਾਹ ਬਣ ਗਿਆ। vanjara ਸ਼ਬਦ ਵੀ ਮੁਗਲਾਂ ਵੱਲੋਂ ਦਿੱਤਾ ਗਿਆ। ਵਪਾਰ ਦਾ ਮਤਲਬ ਵਣਜ ਤੇ ਵਣਜ ਤੋਂ ਹੀ ਇਹਨਾਂ ਦੇ ਨਾਂ ਨਾਲ ਲੱਖੀ ਸ਼ਾਹ ਵਣਜਾਰਾ ਪੈ ਗਿਆ। ਮੁਗਲ ਹਕੂਮਤ ਨੇ ਜੋ ਉਜੜੇ ਪਿੰਡ ਸੀ ਉਹਨਾਂ ਨੂੰ ਦੁਬਾਰਾ ਵਸਾਉਣ ਦਾ ਕੰਮ ਵੀ ਭਾਈ ਲੱਖੀ ਸ਼ਾਹ ਵਣਜਾਰੇ ਨੂੰ ਦਿੱਤਾ। ਇਹ ਵੀ ਲਿਖਿਆ ਮਿਲਦਾ ਕਿ ਭਾਈ ਲੱਖੀ ਸ਼ਾਹ ਵਣਜਾਰੇ ਨੇ ਜਮਨਾ ਨਗਰ ਤੋਂ ਬਿਲਾਸਪੁਰ ਤੱਕ ਬਹੁਤ ਸਾਰੇ ਖੂਹ ਲਗਵਾਏ। ਹੋ ਸਕਦਾ ਕਿ ਇਹਨਾਂ ਨੇ ਆਪਣੇ ਕਾਫਲੇ ਲਈ ਤੇ ਘੋੜਿਆਂ ਜਾਂ ਬਲਦਾਂ ਲਈ ਪਾਣੀ ਦਾ ਪ੍ਰਬੰਧ ਕੀਤਾ ਹੋਵੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਗਲ ਹਕੂਮਤ ਵੱਲੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵੇਲੇ ਭਾਈ ਸਾਹਿਬ ਦੇ ਭਰਾ ਭਾਈ ਗੁਰਦਾਸ ਜੀ ਵੀ ਗੁਰੂ ਸਾਹਿਬ ਦੇ ਨਾਲ ਸੀ। ਫਿਰ ਜਦੋਂ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਉਸ ਵੇਲੇ ਰਾਜਸਥਾਨ ਤੋਂ ਚੂਨਾ ਲਿਆ ਰਹੇ ਸੀ। ਜਦੋਂ ਗੱਡਿਆਂ ਦਾ ਕਾਫਲਾ ਨਾਰ ਨੌਰ ਕੋਲ ਆਇਆ ਤਾਂ ਸਿੱਖ ਸੰਗਤ ਨੇ ਭਾਈ ਸਾਹਿਬ ਨੂੰ ਦੱਸਿਆ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਬਹੁਤ ਦੁਖੀ ਹੋਏ। ਭਾਈ ਸਾਹਿਬ ਨੂੰ ਗੁੱਸਾ ਵੀ ਬਹੁਤ ਆਇਆ ਕਿ ਇੰਨਾ ਕੁਝ ਹੋ ਗਿਆ ਪਰ ਸਿੱਖ ਸੰਗਤ ਸ਼ਾਂਤ ਬੈਠੀ ਆ, ਗੁਰੂ ਸਾਹਿਬ ਦੇ ਸਰੀਰ ਦੀ ਬੇਅਦਬੀ ਹੋ ਰਹੀ ਆ, ਪਰ ਸਿੱਖ ਸੰਗਤ ਕਰਦੀ ਵੀ ਕੀ? ਉਸ ਵੇਲੇ ਮੁਗਲਾਂ ਦਾ ਖੌਫ ਵੀ ਇੰਨਾ ਸੀ। ਫਿਰ ਕਈ ਸਿੱਖਾਂ ਨੇ ਭਾਈ ਲੱਖੀ ਸ਼ਾਹ ਵਣਜਾਰਾ ਨਾਲ ਮੀਟਿੰਗ ਕੀਤੀ ਕਿ ਹੁਣ ਕੀ ਕੀਤਾ ਜਾਵੇ। ਅਖੀਰ ਭਾਈ ਸਾਹਿਬ ਨੇ ਫੈਸਲਾ ਕੀਤਾ ਕਿ ਵੀਹ ਹਜ਼ਾਰ ਗੱਡਿਆਂ ਦਾ ਕਾਫਲਾ ਉੱਥੋਂ ਦੀ ਲੰਘਾਇਆ ਜਾਵੇ ਜਿੱਥੇ ਗੁਰੂ ਸਾਹਿਬ ਦਾ ਸਰੀਰ ਪਿਆ। ਭਾਈ ਜੈਤਾ ਜੀ, ਭਾਈ ਉਦੂ ਜੀ ਤੇ ਕਈ ਹੋਰ ਸਿੱਖਾਂ ਦੀ ਜ਼ਿੰਮੇਵਾਰੀ ਲਾਈ ਕਿ ਜਦੋਂ ਗੱਡਿਆਂ ਦਾ ਕਾਫਲਾ ਉਸ ਥਾਂ ਪਹੁੰਚੇ ਤਾਂ ਗੁਰੂ ਸਾਹਿਬ ਦਾ ਧੜ ਤੇ ਸੀਸ ਗੱਡਿਆਂ ਵਿੱਚ ਰੱਖਿਆ ਜਾਵੇ। ਜਦੋਂ ਗੱਡਿਆਂ ਦਾ ਕਾਫਲਾ ਉਸ ਜਗ੍ਹਾ ਪਹੁੰਚਿਆ ਤਾਂ ਇੱਕ ਤਾਂ ਗੱਡਿਆਂ ਵਿੱਚ ਚੂਨਾ ਭਰਿਆ ਹੋਇਆ ਸੀ, ਇੱਕ ਰਸਤਾ ਕੱਚਾ ਹੋਣ ਕਰਕੇ ਬਲਦਾਂ ਦੇ ਪੈਰਾਂ ਨਾਲ ਧੂੜ ਬਹੁਤ ਉੱਠਦੀ ਸੀ। ਗੱਡਿਆਂ ਨੂੰ ਵੇਖ ਕੇ ਸਿਪਾਹੀ ਆਪੇ ਹੀ ਪਾਸੇ ਹੋ ਗਏ। ਸੀਸ ਭਾਈ ਜੈਤਾ ਜੀ ਨੇ ਚੱਕ ਲਿਆ ਤੇ ਧੜ ਭਾਈ ਲੱਖੀ ਸ਼ਾਹ ਵਣਜਾਰੇ ਨੇ ਚੱਕ ਕੇ ਰੂੰ ਵਾਲੇ ਗੱਡੇ ਵਿੱਚ ਰੱਖ ਲਿਆ। ਕਾਫਲਾ ਲੰਘਣ ਤੋਂ ਬਾਅਦ ਸਿਪਾਹੀਆਂ ਨੂੰ ਜਦੋਂ ਗੁਰੂ ਸਾਹਿਬ ਦਾ ਸਰੀਰ ਨਾ ਮਿਲਿਆ ਤਾਂ ਚਾਰੇ ਪਾਸੇ ਹਾਹਾਕਾਰ ਮੱਚ ਗਈ। ਗੱਲ ਮੁਗਲ ਦਰਬਾਰ ਤੱਕ ਪਹੁੰਚ ਗਈ। ਪਹਿਲਾਂ ਤਾਂ ਇਹ ਸੋਚਿਆ ਗਿਆ ਕਿ ਸ਼ਾਇਦ ਕੋਈ ਕਰਾਮਾਤ ਨਾਲ ਗੁਰੂ ਸਾਹਿਬ ਦਾ ਸਰੀਰ ਗਾਇਬ ਹੋ ਗਿਆ। ਫਿਰ ਜਦੋਂ ਸਖਤੀ ਨਾਲ ਛਾਣਬੀਨ ਕਰਨ ਦਾ ਹੁਕਮ ਹੋਇਆ ਤਾਂ ਸ਼ੱਕ ਵਣਜਾਰਿਆਂ ਤੇ ਹੋਇਆ, ਪਰ ਉਸ ਤੋਂ ਪਹਿਲਾਂ ਹੀ ਭਾਈ ਸਾਹਿਬ ਨੇ ਗੁਰੂ ਸਾਹਿਬ ਦਾ ਧੜ ਆਪਣੇ ਘਰ ਲਿਆ ਕੇ ਇਸ਼ਨਾਨ ਕਰਾ ਕੇ ਕੁਝ ਲੱਕੜ ਦਾ ਸਮਾਨ ਘਰੇ ਰੱਖ ਕੇ ਤੇ ਘਰ ਨੂੰ ਅੱਗ ਲਗਾ ਦਿੱਤੀ। ਮੁਗਲ ਫੌਜ ਜਦੋਂ ਪੁੱਛਦੀ ਪੁਛਾਉਂਦੀ ਭਾਈ ਸਾਹਿਬ ਕੋਲ ਆਈ ਤਾਂ ਭਾਈ ਲੱਖੀ ਸ਼ਾਹ ਵਣਜਾਰੇ ਤੋਂ ਪੁੱਛਣ ਦੀ ਹਿੰਮਤ ਨਾ ਹੋਈ, ਕਿਉਂਕਿ ਇੱਕ ਤਾਂ ਉਹਨਾਂ ਦਾ ਘਰ ਪਹਿਲਾਂ ਹੀ ਸੜ ਚੁੱਕਿਆ ਸੀ, ਦੂਜਾ ਉਹਨਾਂ ਤੇ ਕੋਈ ਸ਼ੱਕ ਵੀ ਨਹੀਂ ਸੀ ਕਰਦਾ। ਤੀਜੇ ਦਿਨ ਭਾਈ ਲੱਖੀ ਸ਼ਾਹ ਵਣਜਾਰਾ ਨੇ ਗੁਰੂ ਸਾਹਿਬ ਦਾ ਅੰਗੀਠਾ ਸਾਹਿਬ ਪਿੱਤਲ ਦੀ ਗੜਬੀ ਵਿੱਚ ਪਾ ਕੇ ਉੱਥੇ ਹੀ ਦਬਾ ਦਿੱਤਾ।
ਥੋੜੇ ਟਾਈਮ ਬਾਅਦ ਉਸ ਜਗ੍ਹਾ ਤੇ ਮਸੀਤ ਬਣਾ ਦਿੱਤੀ ਗਈ। ਭਾਈ ਲੱਖੀ ਸ਼ਾਹ ਜੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਵੀ ਗਏ। ਉਸ ਵੇਲੇ ਭਾਈ ਸਾਹਿਬ ਦੀ ਉਮਰ ਪਚਾਨਵੇਂ ਸਾਲ ਸੀ। ਸਾਰੀ ਉਮਰ ਗੁਰੂ ਘਰ ਦੀ ਸੇਵਾ ਕੀਤੀ। ਸੱਤ ਜੂਨ ਸੋਲਾਂ ਸੌ ਅੱਸੀ ਨੂੰ ਨੜਿਨਵੇਂ ਸਾਲ ਤੇ ਗਿਆਰਾਂ ਮਹੀਨੇ ਦੀ ਉਮਰ ਵਿੱਚ bhai lakhi shah banjara ਜੀ ਅਕਾਲ ਚਲਾਣਾ ਕਰ ਗਏ। bhai lakhi shah banjara ਦੇ ਵੱਡੇ ਪੁੱਤਰ ਨਗਾਈਆ ਜੀ ਭਾਈ ਮਨੀ ਸਿੰਘ ਦੇ ਨਾਲ ਸੀ ਤੇ ਅੰਮ੍ਰਿਤਸਰ ਦੀ ਜੰਗ ਵਿੱਚ ਸ਼ਹੀਦ ਹੋ ਗਏ। ਦੂਜੇ ਪੁੱਤਰ ਭਾਈ ਜਵਾਹਰ ਅੰਮ੍ਰਿਤ ਛਕ ਕੇ ਭਾਈ ਜਵਾਹਰ ਸਿੰਘ ਬਣ ਗਏ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ। ਬਾਕੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸੀ। bhai lakhi shah banjara ਦੀ ਬੇਟੀ ਬੀਬੀ ਸੀਤੋ ਬਾਈ ਅੰਮ੍ਰਿਤ ਛਕ ਕੇ ਬੀਬੀ ਬਸੰਤ ਕੌਰ ਬਣੇ। ਘੱਲੂਘਾਰੇ ਵੇਲੇ ਜਦੋਂ ਮੀਰ ਮੰਨੂ ਨੇ ਸਿੰਘਾਂ ਤੇ ਸਿੰਘਣੀਆਂ ਨੂੰ ਗ੍ਰਿਫਤਾਰ ਕੀਤਾ ਤਾਂ ਉਹਨਾਂ ਵਿੱਚ ਜੋ ਸਿੰਘਣੀਆਂ ਸੀ, ਬੀਬੀ ਬਸੰਤ ਕੌਰ ਉਹਨਾਂ ਦੀ ਜਥੇਦਾਰਨੀ ਸੀ। ਜਦੋਂ ਫਿਰ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ ਤਾਂ ਉਹਨਾਂ ਸਿੰਘਣੀਆਂ ਨੂੰ ਗੁਰਬਾਣੀ ਪੜ੍ਹਨ, ਹੁਕਮਨਾਮੇ ਵਿੱਚ ਰਹਿਣ, ਗੁਰੂ ਦਾ ਭਾਣਾ ਮੰਨਣ ਵਿੱਚ ਪਰਪੱਕ ਭਾਈ ਲੱਖੀ ਸ਼ਾਹ ਵਣਜਾਰੇ ਦੀ ਬੇਟੀ ਬੀਬੀ ਬਸੰਤ ਕੌਰ ਨੇ ਬਣਾਇਆ। ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਵਜ਼ੀਰ ਖਾਨ ਨੂੰ ਮਾਰ ਕੇ ਲੋਹਗੜ੍ਹ ਨੂੰ ਆਪਣੀ ਰਾਜਧਾਨੀ ਬਣਾਇਆ ਤਾਂ ਮੁਗਲਾਂ ਨੇ ਸੋਚਿਆ ਕਿ ਇਹਨਾਂ ਨੂੰ ਹਥਿਆਰ ਤੇ ਰਾਸ਼ਨ ਕਿੱਥੋਂ ਆਉਂਦਾ, ਤਾਂ ਫਿਰ ਵਣਜਾਰਿਆਂ ਦਾ ਨਾਂ ਆਇਆ। ਵਣਜਾਰਿਆਂ ਨੂੰ ਲੱਭ-ਲੱਭ ਕੇ ਸ਼ਹੀਦ ਕੀਤਾ ਗਿਆ। ਵਣਜਾਰਿਆਂ ਦਾ ਵਪਾਰ ਖਿੱਲਰ ਗਿਆ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਉਹਨਾਂ ਵਿੱਚ ਜ਼ਿਆਦਾ ਵਣਜਾਰੇ ਸਿੱਖ ਤੇ ਸਿਗਲੀਗਰ ਸਿੱਖ ਹੀ ਸੀ। ਤੀਹ ਤੀਹ ਰੁਪਏ ਸਿਰਾਂ ਦੇ ਮੁੱਲ ਪਾਏ ਗਏ। ਵਣਜਾਰਿਆਂ ਦੇ ਪਿੰਡਾਂ ਤੇ ਹਮਲੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਵਣਜਾਰੇ ਸਿੱਖਾਂ ਨੂੰ ਜੰਗਲਾਂ ਤੇ ਟਿੱਬਿਆਂ ਵਿੱਚ ਜਾਣਾ ਪਿਆ। ਵਣਜਾਰੇ ਸਿੱਖਾਂ ਨੇ ਆਪਣੀ ਪਹਿਚਾਣ ਬਦਲ ਲਈ। ਫਿਰ ਜਦੋਂ ਮਿਸਲਾਂ ਬਣੀਆਂ ਤਾਂ ਦਿੱਲੀ ਤੇ ਰਾਜ ਸ਼ਾਹ ਆਲਮ ਦਾ ਸੀ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਕਿ ਸਤਾਰਾਂ ਸੌ ਤਿਰਾਸੀ ਵਿੱਚ ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜੀਆ ਨੇ ਦਿੱਲੀ ਫਤਿਹ ਕੀਤੀ ਤਾਂ ਦਿੱਲੀ ਦਾ ਰਾਜ ਵੀ ਸ਼ਾਹ ਆਲਮ ਨੂੰ ਸਿੱਖਾਂ ਨੇ ਦਵਾਇਆ ਸੀ। ਸਿੰਘਾਂ ਨੇ ਦਿੱਲੀ ਕਿਵੇਂ ਫਤਿਹ ਕੀਤੀ, ਇਸ ਬਾਰੇ ਮੈਂ ਵੀਡੀਓ ਇੱਕ ਪਹਿਲਾਂ ਹੀ ਅਪਲੋਡ ਕੀਤੀ ਹੋਈ ਆ ਤੇ ਇਸ ਵੀਡੀਓ ਤੋਂ ਬਾਅਦ ਤੁਸੀਂ ਉਹ ਵੀਡੀਓ ਵੀ ਜ਼ਰੂਰ ਵੇਖਣਾ। ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਮਿਲ ਜਾਊਗਾ। ਫਿਰ ਜਦੋਂ ਗੁਰੂ ਧਾਮ ਬਣਾਉਣ ਦੀ ਗੱਲ ਆਈ ਤਾਂ bhai lakhi shah banjara ਦੇ ਪਰਿਵਾਰ ਵਿੱਚ ਇੱਕ ਇੱਕ ਸੌ ਪੱਚੀ ਸਾਲ ਦੀ ਔਰਤ ਨੇ ਦੱਸਿਆ ਕਿ ਸਾਡੇ ਪੁਰਖਿਆਂ ਨੇ ਇਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਅਸਥੀਆਂ ਦਬਾਈਆਂ ਹੋਈਆਂ, ਪਰ ਉਸ ਜਗ੍ਹਾ ਤੇ ਮਸੀਤ ਬਣੀ ਹੋਈ ਸੀ ਤੇ ਬਾਬਾ ਬਘੇਲ ਸਿੰਘ ਨੇ ਸ਼ਾਹ ਆਲਮ ਨਾਲ ਗੱਲ ਕੀਤੀ ਕਿ ਇਹ ਮਸੀਤ ਢਾਈ ਜਾਊਗੀ, ਜੇ ਇਸ ਜਗ੍ਹਾ ਤੇ ਕੁਝ ਨਾ ਮਿਲਿਆ ਤਾਂ ਅਸੀਂ ਆਪਣੇ ਖਰਚੇ ਤੇ ਇਸ ਤੋਂ ਵੀ ਵਧੀਆ ਤੇ ਆਲੀਸ਼ਾਨ ਮਸਜਿਦ ਬਣਾਵਾਂਗੇ, ਤੇ ਜੇ ਇਸ ਜਗ੍ਹਾ ਤੇ ਗੁਰੂ ਸਾਹਿਬ ਨਾਲ ਸੰਬੰਧਿਤ ਕੋਈ ਚੀਜ਼ ਮਿਲਦੀ ਆ ਤਾਂ ਇੱਥੇ ਗੁਰਦੁਆਰਾ ਸਾਹਿਬ ਬਣੇਗਾ। ਮਸੀਤ ਢਾਹ ਕੇ ਖੁਦਾਈ ਕੀਤੀ ਗਈ ਤਾਂ ਉਸ ਜਗ੍ਹਾ ਤੇ ਪਿੱਤਲ ਦੀ ਗੜਵੀ ਮਿਲ ਗਈ। ਅੱਜ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ। bhai lakhi shah banjara ਦੇ ਅੱਠ ਪੁੱਤਰ, ਇੱਕ ਧੀ, ਸਤਾਰਾਂ ਪੋਤੇ ਤੇ ਚੌਵੀ ਪੜਪੋਤਰੇ ਅਲੱਗ-ਅਲੱਗ ਸਮੇਂ ਤੇ ਜੰਗਾਂ ਯੁੱਧਾਂ ਵਿੱਚ ਸ਼ਹੀਦ ਹੋਏ। ਲੋਹਗੜ੍ਹ ਕਿਲ੍ਹਾ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਬਣਾਇਆ, ਉਸ ਦੇ ਨਾਲ ਲੱਗਦੀ ਸੌ ਤੋਂ ਵੱਧ ਪਿੰਡਾਂ ਦੀ ਜ਼ਮੀਨ ਤੇ ਤਕਰੀਬਨ ਅੱਧੀ ਦਿੱਲੀ ਦੇ ਮਾਲਕ bhai lakhi shah banjara ਸੀ। ਉੱਨੀ ਸੌ ਗਿਆਰਾਂ ਵਿੱਚ ਅੰਗਰੇਜ਼ਾਂ ਨੇ ਇਹ ਸਾਰੀ ਜ਼ਮੀਨ ਅਕਵਾਇਰ ਕਰ ਲਈ। ਦੋਸਤੋ, ਇਹ ਸੀ bhai lakhi shah banjara ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।